ਕੋਲੋਂ ਮਿਲਦਾ ਹੈ, ਸਾਧੂਆਂ ਕੋਲੋਂ ਮਿਲਦਾ ਹੈ। ਸਾਧੂਆਂ ਦੀ ਸ਼ਰਨ ਦੇ ਵਿੱਚ ਆ ਕੇ ਹਰ ਇੱਕ ਸੁੱਖ ਪ੍ਰਾਪਤ ਹੋ ਜਾਂਦੇ ਨੇ, ਹਰ ਇੱਕ ਦਾਤ ਮਿਲ ਜਾਂਦੀ ਹੈ। ਕਈ ਵਾਰ ਮਨੁੱਖ ਭਟਕਦਾ ਰਹਿੰਦਾ, ਭਟਕਦਾ ਰਹਿੰਦਾ, ਪਰ ਸਾਧੂ ਦੇ ਨਾਲ ਮੇਲ ਹੀ ਨਹੀਂ ਹੁੰਦਾ, ਗੁਰੂ ਦੇ ਨਾਲ ਮੇਲ ਹੀ ਨਹੀਂ ਹੁੰਦਾ। ਲਾਹੌਰ ਸ਼ਹਿਰ ਦਾ ਨਵਾਬ, ਇਹਦਾ ਲੜਕਾ ਬਿਮਾਰ ਹੋ ਗਿਆ। ਬੜੇ ਡਾਕਟਰਾਂ ਨੂੰ ਦਿਖਾਇਆ, ਹੌਲੀ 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 ਰੋਗ ਵੱਧਦਾ ਗਿਆ, ਰੋਗ ਵੱਧਦਾ ਗਿਆ। ਬੜੇ ਬੜੇ ਵੈਦ ਸੱਦ ਲਏ, ਪਰ ਕੋਈ ਫਰਕ ਨਹੀਂ। ਅਖੀਰ ਵੈਦਾਂ ਨੇ ਇਕੱਠੇ ਹੋ ਕੇ ਨਵਾਬ ਨੂੰ ਜਵਾਬ ਦਿੱਤਾ ਕਿ ਤੇਰਾ ਅਸੀਂ ਇਸ ਬੱਚੇ ਦਾ ਇਲਾਜ ਨਹੀਂ ਕਰ ਸਕਦੇ, ਤੇਰੀ ਔਲਾਦ ਦਾ ਬਚਣਾ ਹੁਣ ਬੜਾ ਮੁਸ਼ਕਲ ਹੈ, ਸਾਡੇ ਵੱਲੋਂ ਜਵਾਬ ਹੈ, ਹੁਣ ਤੇ ਦੁਆ ਹੀ ਹੈ, ਦੁਆ ਕਰਕੇ ਦੇਖ ਲਓ। ਬੜੇ ਬੜੇ ਪੰਡਤਾਂ ਦੇ ਕੋਲ, ਬੜਿਆਂ ਬੜਿਆਂ ਕੋਲੋਂ ਦੁਆਵਾਂ ਕਰਾਈਆਂ, ਬੜੇ ਯਤਨ ਕੀਤੇ, ਪਰ ਕੋਈ ਫਰਕ ਨਹੀਂ ਪਿਆ। ਸਾਈਂ ਮੀਆਂ ਮੀਰ ਨੂੰ ਵੀ ਸੱਦਿਆ, ਜਿਸ ਨੇ ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਹੈ। ਸਾਈਂ ਮੀਆਂ ਮੀਰ ਨੂੰ ਸੱਦਿਆ ਗਿਆ ਕਿ ਤੁਸੀਂ ਦਵਾ ਦੁਆ ਕਰੋ। ਜਦੋਂ ਲਾਹੌਰ ਦੇ ਨਵਾਬ ਦੀ ਔਲਾਦ ਨੂੰ ਜਾ ਕੇ ਦੇਖਿਆ, ਸਾਈਂ ਮੀਆਂ ਮੀਰ ਕਹਿੰਦਾ ਇਹ ਮੇਰੇ ਵੱਸ ਦੀ ਗੱਲ ਨਹੀਂ। ਨਵਾਬ ਕਹਿੰਦਾ ਕਿ ਕੋਈ ਵੀ ਨਹੀਂ ਹੈ ਜਿਹੜਾ ਮੇਰੇ ਮੇਰੀ ਔਲਾਦ ਨੂੰ, ਮੇਰੇ ਬੱਚੇ ਨੂੰ ਬਚਾ ਸਕੇ। ਕਹਿੰਦੇ ਹਾਂ ਹੈ। ਕਹਿੰਦੇ ਮੈਨੂੰ ਦੱਸ। ਸਾਈਂ ਮੀਆਂ ਮੀਰ ਨੇ ਰਾਹ ਪਾਇਆ, ਕਹਿੰਦਾ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਵੱਡੇ ਸਪੁੱਤਰ, ਵੱਡੇ ਸਾਹਿਬਜ਼ਾਦੇ, ਉਹਨਾਂ ਦੇ ਕੋਲ ਚਲਾ ਜਾ। ਲਾਹੌਰ ਦਾ ਨਵਾਬ ਕਹਿੰਦਾ ਸਾਈਂ ਮੀਆਂ ਮੀਰ ਉਹ ਕਿੱਥੇ ਰਹਿੰਦੇ ਨੇ? ਦੱਸਿਆ ਕਿ ਉਹ ਇਸ ਸਮੇਂ ਬਾਠ ਪਿੰਡ ਦੇ ਵਿੱਚ ਰਹਿੰਦੇ ਨੇ, ਜਿੱਥੇ ਹੁਣ ਗੁਰਦੁਆਰਾ ਬਾਠ ਸਾਹਿਬ ਹੈ। ਬਾਹਠ ਸਾਲ ਬਾਬਾ ਸ੍ਰੀ ਚੰਦ ਜੀ ਨੇ ਬਾਠ ਸਾਹਿਬ ਵਿਖੇ ਭਗਤੀ ਕੀਤੀ ਹੈ।
ਸਾਧ ਸੰਗਤ ਜੀ, ਜਦੋਂ ਸਾਈਂ ਮੀਆਂ ਮੀਰ ਨੇ ਦੱਸਿਆ, ਆਪਣੇ ਅਹਿਲਕਾਰ ਭੇਜੇ, ਮੰਤਰੀ ਭੇਜੇ, ਹਾਥੀ ਤੇ ਪਾਲਕੀ ਸਜਾ ਕੇ ਭੇਜਿਆ। ਸਾਈਂ ਮੀਆਂ ਮੀਰ ਦੀ ਇੱਕ ਚਿੱਠੀ ਵੀ ਭੇਜੀ ਕਿ ਮੈਂ ਸਿਫਾਰਿਸ਼ ਕਰਦਾ ਹਾਂ ਕਿ ਬਾਬਾ ਸ਼੍ਰੀ ਚੰਦ ਜੀ, ਤੁਸੀਂ ਇਸ ਲਾਹੌਰ ਦੇ ਨਵਾਬ ਦੇ ਕੋਲ ਆਵੋ, ਇਸ ਬੱਚੇ ਵਾਸਤੇ ਦੁਆ ਕਰੋ, ਅਰਦਾਸ ਕਰੋ। ਹੁਣ ਲਾਹੌਰ ਦੇ ਨਵਾਬ ਦੇ ਵਿੱਚ ਕਿਤੇ ਨਾ ਕਿਤੇ ਮਨ ਦੇ ਵਿੱਚ ਇੱਕ ਸ਼ੰਕਾ ਵੀ ਹੈ ਕਿ ਮੈਂ ਇੱਕ ਸਾਧੂ ਨੂੰ ਬੁਲਾਉਣ ਵਾਸਤੇ ਹਾਥੀ ਪਾਲਕੀ ਸਜਾ ਕੇ ਭੇਜਿਆ। ਹੁਣ ਦਿਲ ਦੀਆਂ ਜਾਣਨ ਵਾਲੇ ਬਾਬਾ ਸ਼੍ਰੀ ਚੰਦ ਜੀ ਜਦੋਂ ਨਵਾਬ ਦੇ ਅਹਿਲਕਾਰ ਬਾਠ ਸਾਹਿਬ ਗਏ ਨੇ, ਬਾਠ ਪਿੰਡ ਦੇ ਵਿੱਚ ਗਏ ਨੇ, ਉੱਥੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਧੂਣਾ ਲਾ ਕੇ ਬੈਠੇ ਨੇ। ਧੂਣੇ ਤੇ ਬੈਠਾ, ਧੂਣੇ ਤੇ ਬੈਠਾ ਗੱਲਾਂ ਕਰਦਾ ਕਰਤਾਰ ਦੀਆਂ, ਧੂਣੇ ਤੇ ਬੈਠਾ ਗੱਲਾਂ ਕਰਦਾ ਕਰਤਾਰ ਦੀਆਂ, ਧੂਣੇ ਤੇ ਬੈਠਾ ਗੱਲਾਂ। ਬਾਬਾ ਸ਼੍ਰੀ ਚੰਦ ਜੀ ਬਾਠ ਸਾਹਿਬ ਵਿਰਾਜਮਾਨ ਨੇ। ਜਾ ਕੇ ਮੰਤਰੀ ਨੇ ਨਮਸਕਾਰ ਕੀਤੀ, ਬੇਨਤੀ ਕੀਤੀ, ਆ ਰੁਕਾ ਦਿਖਾਇਆ, ਚਿੱਠੀ ਦਿਖਾਈ ਕਿ ਆ ਸਾਈਂ ਮੀਆਂ ਮੀਰ ਜੀ ਨੇ ਸਿਫਾਰਿਸ਼ ਕੀਤੀ ਹੈ ਕਿ ਲਾਹੌਰ ਦੇ ਨਵਾਬ ਦਾ ਬੱਚਾ ਬੜਾ ਬਿਮਾਰ ਹੈ ਤੇ ਤੁਸੀਂ ਕਿਰਪਾ ਕਰਕੇ ਚੱਲੋ, ਚੱਲੋ ਤੇ ਦੁਆ ਕਰੋ, ਅਰਦਾਸ ਕਰੋ, ਕਿਤੇ ਲਾਹੌਰ ਦੇ ਨਵਾਬ ਦਾ ਜਿਹੜਾ ਉਹ ਬੱਚਾ ਹੈ ਉਹ ਬਚ ਜਾਵੇ। ਪਰ ਉਹਨਾਂ ਨੇ ਦਿਲ ਦੀ ਜਾਣ ਕੇ ਬਾਬਾ ਸ਼੍ਰੀ ਚੰਦ ਜੀ ਮੰਤਰੀਆਂ ਨੂੰ ਕਹਿੰਦੇ ਨੇ ਕਿ ਤੁਹਾਡੇ ਇਹ ਹਾਥੀ ਸਾਡਾ ਭਾਰ ਨਹੀਂ ਚੱਕ ਸਕਦੇ। ਮੰਤਰੀ ਕਹਿੰਦੇ, ਹੱਸ ਕੇ ਕਹਿੰਦੇ, ਇਹ ਕਿਵੇਂ ਹੋ ਸਕਦਾ? ਇਹ ਤੇ ਮਣਾ ਮੂੰਹ ਹਾਥੀ ਭਾਰ ਚੱਕ ਲੈਂਦੇ ਨੇ, ਤੁਹਾਡਾ ਭਾਰ ਕਿੱਦਾਂ ਨਹੀਂ ਚੁੱਕ ਸਕਦੇ?
ਬਾਬਾ ਸ੍ਰੀ ਚੰਦ ਜੀ ਕਹਿੰਦੇ, ਤੂੰ ਮੇਰੀ ਗੱਲ ਤੇ ਛੱਡੋ, ਤੁਸੀਂ ਸਾਡੀ ਇਹ ਕੰਬਲੀ ਦਾ ਸਾਡੀ ਇਹ ਕੰਬਲੀ ਦਾ ਭਾਰ ਚੁੱਕ ਜਾਵੇ ਤੇ ਬੜੀ ਗੱਲ ਹੈ। ਬਾਬਾ ਸ੍ਰੀ ਚੰਦ ਜੀ ਨੇ ਆਪਣੀ ਕੰਬਲੀ ਲਾਹ ਕੇ ਮੰਤਰੀ ਨੂੰ ਫੜਾਈ। ਮੰਤਰੀ ਨੇ ਉਸ ਹਾਥੀ ਤੇ ਜਦੋਂ ਰੱਖੀ ਹੈ, ਹਾਥੀ ਖਲੋਤਾ ਖਲੋਤਾ ਜਿਹੜੀ ਜਗ੍ਹਾ ਤੇ ਖਲੋਤਾ ਸੀ ਉੱਥੇ ਬੈਠ ਬੈਠ ਗਿਆ, ਉੱਠਿਆ ਹੀ ਨਹੀਂ ਗਿਆ। ਚਰਨਾਂ ਤੇ ਢਹਿ ਪਏ ਮੰਤਰੀ। ਬਾਬਾ ਸ਼੍ਰੀ ਚੰਦ ਜੀ ਕਹਿੰਦੇ, ਅਸੀਂ ਸਾਧੂ ਦੀ ਸਿਫਾਰਿਸ਼ ਤੇ ਜਾਵਾਂਗੇ ਜ਼ਰੂਰ, ਪਰ ਤੁਸੀਂ ਚੱਲੋ, ਅਸੀਂ ਮਗਰੋਂ ਆਉਂਦੇ ਹਾਂ। ਰਿੱਧ ਸਿੱਧ ਨਾਮੈ ਕੀ ਦਾਸੀ, ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਈ। ਰਿੱਧੀਆਂ ਸਿੱਧੀਆਂ ਸਾਧੂਆਂ ਦੇ ਚਰਨਾਂ ਵਿੱਚ ਪਈਆਂ ਹੁੰਦੀਆਂ, ਕਿਉਂਕਿ ਉਹਨਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਹੀ ਆਪਣੇ ਹਿਰਦੇ ਵਿੱਚ ਵਸਾਇਆ ਹੁੰਦਾ ਹੈ। ਪ੍ਰਮਾਤਮਾ ਦਾ ਨਾਮ ਹੀ ਸਭ ਕੁਝ ਉਹਨਾਂ ਵਾਸਤੇ ਹੁੰਦਾ ਹੈ। ਫਿਰ ਬਾਬੇ ਨਾਨਕ ਦੇ ਸਾਹਿਬਜ਼ਾਦੇ। ਸਾਧ ਸੰਗਤ, ਮੰਤਰੀ ਚਲੇ ਗਏ। ਬਾਬਾ ਸ਼੍ਰੀ ਚੰਦ ਜੀ ਮਗਰੋਂ ਕੁਝ ਸਮਾਂ ਠਹਿਰ ਕੇ ਲਾਹੌਰ ਨੂੰ ਚਾਲਾ ਪਾਇਆ। ਹੁਣ ਜਦੋਂ ਲਾਹੌਰ ਦੇ ਨਵਾਬ ਦੇ ਮਹਿਲਾਂ ਵਿੱਚ ਪਹੁੰਚੇ ਤੇ ਬੜੇ ਰੋਣ ਕੁਰਲਾਉਣ ਦੀਆਂ ਆਵਾਜ਼ਾਂ ਆਉਂਦੀਆਂ, ਬਿਰਲਾਪ ਹੋ ਰਿਹਾ। ਬਾਬਾ ਜੀ ਅਗਾਂਹ ਹੋਏ। ਲਾਹੌਰ ਦਾ ਨਵਾਬ ਦੇਖ ਕੇ ਹੱਥ ਜੋੜ ਕੇ ਕਹਿੰਦਾ ਕਹਿੰਦਾ ਹੁਣ ਕੀ ਫਾਇਦਾ ਤੁਹਾਡੇ ਆਉਣ ਦਾ? ਹੁਣ ਤੇ ਮੇਰਾ ਪੁੱਤਰ ਸੰਸਾਰ ਤੋਂ ਚਲਾ ਗਿਆ। ਹੁਣ ਮੇਰਾ ਪੁੱਤਰ ਸੰਸਾਰ ਤੋਂ ਚਲਾ ਗਿਆ, ਹੁਣ ਕੀ ਫਾਇਦਾ? ਬਾਬਾ ਸ਼੍ਰੀ ਚੰਦ ਜੀ ਕਹਿੰਦੇ, ਜੇ ਪਹਿਲਾਂ ਆ ਜਾਂਦੇ ਤੇ ਪਤਾ ਨਹੀਂ ਤੂੰ ਕਿੱਥੇ ਕਿੱਥੇ ਦੁਆਵਾਂ ਕੀਤੀਆਂ ਹੋਣਗੀਆਂ, ਕਿਹਦੇ ਕਿਹਦੇ ਅੱਗੇ ਹੱਥ ਜੋੜੇ ਹੋਣਗੇ, ਕਿਹਦੇ ਕਿਹਦੇ ਅੱਗੇ ਅਰਦਾਸਾਂ ਕੀਤੀਆਂ ਹੋਣਗੀਆਂ। ਫੇਰ ਕਹਿਣਾ ਸੀ ਕਿ ਪਤਾ ਨਹੀਂ ਕਿਹਦੀ ਅਰਦਾਸ ਦੇ ਨਾਲ ਬੱਚਾ ਬਚ ਗਿਆ, ਰੋਗ ਦੂਰ ਹੋ ਗਿਆ, ਬਿਮਾਰੀ ਦੂਰ ਹੋ ਗਈ ਹੈ। ਬਾਬਾ ਸ਼੍ਰੀ ਚੰਦ ਜੀ ਕਹਿੰਦੇ, ਅਸੀਂ ਕਰਾਮਾਤ ਦਿਖਾਉਣੀ ਵੀ ਨਹੀਂ ਚਾਹੁੰਦੇ, ਪਰ ਗੁਰਬਾਣੀ ਦੇ ਵਿੱਚ ਵੀ ਲਿਖਿਆ, ਸਤਿਗੁਰ ਮੇਰਾ ਮਾਰ ਜਿਵਾਲੇ। ਜਦੋਂ ਗੁਰੂ ਰਹਿਮਤ ਕਰਦਾ ਹੈ, ਪਰਮੇਸ਼ਰ ਰਹਿਮਤ ਕਰਦਾ ਹੈ, ਉਹ ਮੁਰਦਿਆਂ ਦੇ ਵਿੱਚ ਵੀ ਜਾਨ ਪਾ ਦਿੰਦਾ ਹੈ। ਬਾਬਾ ਸ੍ਰੀ ਚੰਦ ਜੀ ਨੇ ਆਪਣੀਆਂ ਜਟਾਵਾਂ ਜਲ ਦੇ ਵਿੱਚ ਭਿਓਈਆਂ, ਨਿਚੋੜ ਕੇ ਉਹ ਜਲ ਬੱਚੇ ਦੇ ਮੂੰਹ ਦੇ ਵਿੱਚ ਪਾਇਆ। ਉਹ ਬੱਚਾ ਉੱਠ ਕੇ ਬਹਿ ਗਿਆ, ਮੁੜ ਸਵਾਸ ਆ ਗਏ।
ਇਹੋ ਜਿਹੀਆਂ ਸਾਧੂ ਬਖਸ਼ਿਸ਼ਾਂ ਕਰਦੇ ਨੇ, ਇਹੋ ਜਿਹੀਆਂ ਰਹਿਮਤਾਂ ਕਰਦੇ ਨੇ। ਬਸ ਮਨ ਹੰਕਾਰੀ ਨਾ ਹੋਵੇ, ਨੀਤ ਸੱਚੀ ਹੋਵੇ। ਨੀਤ ਸੱਚੀ ਲੈ ਕੇ ਗੁਰੂ ਨਾਨਕ ਦੇ ਘਰ ਆ ਜਾਈਏ, ਬੜੀਆਂ ਉਹ ਬਖਸ਼ਿਸ਼ਾਂ ਕਰਦਾ ਹੈ। ਸਦਾ ਉਹ ਰਹਿਮਤਾਂ ਵਰਤਾਉਂਦਾ ਹੈ, ਸਦਾ ਝੋਲੀਆਂ ਭਰਦਾ ਹੈ। ਗੁਰੂ ਨਾਨਕ ਦੇ ਦਰ ਤੋਂ ਸਦਾ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ। ਸਤਿਗੁਰੂ ਜੀ ਰਹਿਮਤ ਕਰਨ। ਸੰਧਿਆ ਵੇਲੇ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਦਰਬਾਰ ਵਿਖੇ, ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਵਿਖੇ ਹਾਜ਼ਰੀਆਂ ਭਰ ਕੇ ਕਥਾ ਵਿਚਾਰਾਂ ਸਰਵਣ ਕਰ ਰਹੇ ਹੋ। ਹੋਈਆਂ ਭੁੱਲਾਂ ਦੀ ਖਿਮਾ। ਆਓ ਰਹਿਰਾਸ ਸਾਹਿਬ ਜੀ ਦੀ ਬਾਣੀ ਦੇ ਨਾਲ ਜੁੜਨਾ ਕਰੀਏ, ਬੜੇ ਪਿਆਰ ਨਾਲ ਸਰਵਣ ਕਰੀਏ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।